ਲੈ ਮਿੱਤਰੋ, ਕਹਿੰਦੇ ਅੱਜ ਅਸੀਂ ਮੁਰਗਾ ਬੱਕਰਾ ਬਣਾਉਣਾ ਸੱਚ, ਤੇ ਸਾਡੀ ਸਟਰਗਲ ਦੇਖੋ, ਇੱਧਰ ਦੇਖੋ।
ਓਏ, ਇੰਨਾ ਲੰਬਾ ਨਹੀਂ ਲਾਉਣਾ ਆਪਾਂ ਨੇ, ਇਹਦੇ ਵਿੱਚ ਦੀ ਭਰ ਕੇ ਇਹਦੇ ਵਿੱਚ ਦੀ ਧਰ ਕੇ ਲਾ ਦਾਂਗੇ।
ਲੈ ਬਈ, ਕਹਿੰਦੇ ਅੱਗ ਤਾਂ ਭਖ ਗਈ ਹੁਣ।
ਨਹੀਂ, ਜੇ ਆਪਾਂ ਨੂੰ
ਲੈ ਕਹਿੰਦੇ ਸਟਰਗਲਾਂ ਭੈਣ ਨੂੰ ਐ ਵੀ ਤੁਹਾਨੂੰ ਆ ਦੇਦਾ ਦੇ ਉਧਰਾ।
ਕਿਉਂ ਤੇਰਾ ਸਾਲੇ, ਚੱਲ ਪਰ
ਇਹ ਨਹੀਂ ਜਾਂਦਾ।
ਸਟਰਗਲਾਂ ਚੱਲਦੀਆਂ ਨੇ ਸਾਡੇ ਸਟਰਗਲਾਂ।
ਰੱਬ ਵੀ ਕਹਿੰਦਾ ਤੁਹਾਨੂੰ ਮੈਂ ਘੁਮਾਉਂਗਾ।
ਇਹ ਬੰਦੇ ਤਾਂ ਐ ਖੜੇ ਨੇ, ਇਹਨਾਂ ਦੇ ਮਤਲਬ ਦੀ ਚੀਜ਼ ਹੈ ਨਹੀਂ। ਜੇ ਇਹਨਾਂ ਦੇ ਜੇ ਜੇ ਇਹਨਾਂ ਦੇ ਮਤਲਬ ਦੀ ਚੀਜ਼ ਹੁੰਦੀ ਹੈ, ਭੱਜੇ ਫਿਰਦੇ।
ਅਸੀਂ ਖਾ ਅਸੀਂ ਭਾਈ ਖਾਂਦੇ ਨਹੀਂ ਹੈਗੇ, ਠੀਕ ਆ? ਹਾਂ, ਅਸੀਂ ਖਾਂਦੇ ਨਹੀਂ।
ਆਹ ਬੰਦਾ ਸਾਡਾ ਸਾਥ ਪੂਰਾ ਦੇ ਰਿਹਾ, ਇਹਨੂੰ ਤਰੀ ਪਿਆਵਾਂਗੇ,
ਇਹਨੂੰ ਮੋਟਾ ਕਰਾਂਗੇ।
ਇਹਨੂੰ ਤਰੀ ਪਿਆਵਾਂਗੇ, ਤਰੀ ਨਾਲ ਰੋਟੀ ਦੇਵਾਂਗੇ ਇੱਕ।
ਬਲੌਗ ਬਣਾਉਣਾ
ਆਹੋ,
ਯਾਦਗਿਰੀ।
ਆਹ ਦੇਖੋ, ਆਹ ਬੰਦਾ ਜਮੀ ਨੰਨਾ ਇੰਨਾ ਮਾਰਦਾ ਨਾ, ਨੰਨਾ ਨੰਨਾ ਇੰਨਾ ਮਾਰਦਾ ਨਾ ਬੰਦਾ।
ਇਸੇ ਨੇ ਕਿਹਾ ਸੀ ਵੀ ਮੀਂਹ ਆਊਗਾ, ਇਸੇ ਨੇ ਕਿਹਾ।
ਇਹ ਤਾਂ ਬਾਈ ਉਹ ਪੁੱਡੇ ਜੀ ਧਰਿਆ,
ਕੀ ਤਰ੍ਹਾਂ ਹੀ
ਉਹ ਤਰੀਏ ਤਰ ਕੇ ਤਰ ਕੇ
ਲੱਕੜਾ ਪੁੱਡਾ ਖਾਲੀ ਆ ਬਾਹਰ ਧਰਿਆ, ਲੱਕੜਾਂ
ਕੀ ਤਰ ਕੇ ਮੈਂ
ਦਿੱਲੀਆਂ ਨੇ ਇਹ ਸਿੱਟੇ ਰੱਖੇ ਨੇ।
ਸੁੱਕੀਆਂ ਨੇ।
ਆ ਹੋਣੇ ਆ ਦੇ।
ਕਹਿੰਦੇ ਮੇਰੇ ਮਿੱਤਰ, ਕਹਿੰਦੇ
ਮੈਂ ਕਹਿਣਾ ਘਰੇ ਵਗ ਚੱਲਦੇ,
ਬਾਕੀ ਸਟਾਕ ਨਾ
ਮਿੱਤਰੋ ਮੀਂਹ ਵਧੀ ਜਾਂਦਾ, ਇਹਨਾਂ ਦੀ ਅੱਗ ਘਟੀ ਜਾਂਦੀ ਆ।
ਸਾਲੇ ਥੱਲੇ ਕਰ ਲਾ। ਹੋਰ ਭਾਵੇਂ ਤਾਂ ਸਾਨੂੰ ਆਹੀ ਦੇ ਜਾ, ਤਨੇ ਬਣਾ ਲਾਂਗੇ ਅਸੀਂ,
ਚੜਾ ਦੇ ਦੋ।
ਆਹ ਦੇਖ, ਖੜਾ ਤਾਂ ਹੈਗਾ ਮੈਂ ਤੇਰੇ ਲਈ।
ਦੇ ਜਾ ਸਾਨੂੰ, ਤੂੰ ਡੇਅਰੀ ਚ ਵਗ ਜਾ।
ਕਿਉਂ ਵਗ ਜਾ।
ਅੱਜ ਨਹੀਂ ਬਣਦਾ ਭੈਣ ਦੀ। ਕਿਹੜਾ ਕੋਲ
ਆ ਨੰਨਾ ਮਾਰਨ ਵਾਲਾ ਬੰਦਾ ਅੱਜ ਬਣਦਾ ਨਹੀਂ, ਬਣਾ ਕੇ ਤਾਂ ਖਾਣਾ ਤਾਂ ਹੈਗਾ ਅੱਜ ਦਾ ਬਣਾ, ਅੱਜ ਦਾ ਬਣਾਉਣਾ ਹੋ ਰਹੀ ਆ ਕੁਛ ਹੋ ਜੇ ਹਨਾ ਆਂਟੀ,
ਭੈਣ ਦੀ ਅਕੜ ਸਾਰਾ ਤਾਂ ਭਿੱਜ ਗਿਆ ਇਹਦਾ ਕਾਨੂੰ, ਇਹਦਾ ਭਿੱਜਿਆ ਪਿਆ ਗਾ।
ਆਹੋ,
ਇੱਥੇ ਹੀ ਬਣਾਉਣਾ ਹਨਾ ਕੀ ਓਏ। ਹੁਣ ਤਾਂ ਧਰ ਲੈ, ਹੁਣ ਨਹੀਂ ਮੁੜਦੇ, ਹੁਣ ਨਹੀਂ ਮੁੜਦੇ ਕਿ ਅਸੀਂ।
ਮੈਂ ਮੈਂ ਤੁਹਾਡਾ ਸਾਥੀ ਦੇਣਾ, ਮੈਂ ਤੁਹਾਡਾ ਸਾਥ ਦੇਣਾ।
ਆ ਖਾਣੀਆਂ ਦੇ।
ਕਹਿੰਦੇ ਸਾਡੀ ਜ਼ਿੰਦਗੀ ਨਾਲ ਜੰਗ ਲੱਗੀ ਹੋਈ ਹੈ, ਜਦੋਂ ਅਸੀਂ ਕੋਈ ਚੰਗਾ ਕੰਮ ਕਰਦੇ ਹਾਂ ਜ਼ਿੰਦਗੀ ਸਾਡੇ ਨਾਲ ਪਹਿਲਾਂ ਖਿਲਵਾੜ ਕਰਦੀ ਆ। ਆਹ ਦੇਖੋ ਸਟਰਗਲ ਚੱਲ ਰਹੀ,
ਆਹ ਦੇ ਕੁੱਕਰ, ਆਹ ਦੇ ਰੋਣ ਸੂਰਤ
ਆਹ ਰੋਣ ਸੂਰਤ, ਆਹ ਸਟਰਗਲ ਚੱਲ ਰਹੀ ਆ ਸਾਡੀ। ਕਹਿੰਦੇ ਟੈਂਟ ਬਣਾਇਆ ਸਾਨੇ ਆਪਦਾ, ਐ ਬਾਟੀ ਟੈਂਟ ਬਣਾਇਆ ਕਹਿੰਦੇ ਸਾਨੇ ਆਪਦਾ, ਦੇਖੋ ਹੋਮਮੇਡ।
ਹੈ। ਯਾ,
ਆਹ ਬੰਦੇ ਨੇ ਸਲਾਹ ਦਿੱਤੀ ਸਾਨੂੰ ਆ ਗਈ।
thank you, thank you.
Thank you, thank you, thank you, thank you. ਆਈ ਮੇਰੇ ਵੀਰੋ, ਕਹਿੰਦੇ ਤੜਕਾ ਲਾਉਣ ਦੀ ਤਿਆਰੀ ਚੱਲ ਪਈ, ਇੱਕ ਪ੍ਰਕਿਰਿਆ ਆਹ ਪਾਤਾ ਕਹਿੰਦੇ। ਆ ਹੈ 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 ਆਹ ਹੈ ਮਸਾਲਾ, ਕਹਿੰਦੇ ਮੁੰਡਾ ਚੱਕੀ ਬੈਠਿਆ ਇਧਰ।
ਉਹ ਕੁਰਸੀ ਉਹਦੇ ਲਵੇ ਧਰਿਆ, ਉਹਦੇ ਨੀਚੇ ਬਾਈ।
ਆਹ ਹਾ ਆਂਚ ਪੂਰੀ ਭਖ ਗਈ ਹੈ, ਆਂਚ ਆਂਚ ਪੂਰੀ ਭਖ ਗਈ, ਆਂਚ धीमी आंच पर पकाएं इसको, कृपया धीमी आंच पर पकाएं है ਮੰਡੀ।
धीमी आंच, धीमी आंच में पकने।
ਅਭੀ ਇਸ ਕੋ ਸੈਸੀ ਸੈਟ।
ਓਹੋ,
ਆ ਮਸਾਲੇ ਵਾਲੀ ਬੋਤਲ ਵੀ ਬੱਚੇ ਲਾ ਪਈ।
ਇਹਦੇ ਜੇ ਉਹ ਪੈ ਗਿਆ ਨਾ ਪਾਣੀ, ਛਿੱਟਾ ਬੜਾ ਘੈਂਟ ਮਾਰਨਾ ਨੇ।
ਦੇਖਾ ਬਾਤ
ਕਿਉਂ ਆ ਕੀ ਕਹਿੰਦਾ ਸੀ? ਕਿਉਂ ਇਹ ਤਾਂ ਅਸੀਂ ਤਾਂ ਭੈਣ ਦਾ
ਚੱਲ ਭੁੰਡੀਆਂ ਦਾ
ਚਿਲਡ ਧੋਣ ਵਾਸਤੇ ਰੱਖਿਆ ਹੋਇਆ ਤੋ ਚਿਲਡ ਭੂੰਡੀਆਂ ਨਿਕਲਦੀਆਂ। ਦੇਖੋ ਬਾਈ,
ਉਹ ਤਾਂ ਪਵਿੱਤਰ ਕਰਨ ਨੂੰ ਰੱਖਿਆ ਉੱਥੇ ਮੀਟ।
ਆਹ ਦੇਖੋ ਤੁਹਾਡਾ ਮਾਲ ਮਸਾਲਾ ਆ ਓਏ, ਆਹ ਪਿਆ, ਕਹਿੰਦੇ ਇੱਥੇ ਰੱਖਿਆ ਹੋਇਆ ਹੈ। ਚੀਲਡ ਭੂੰਡੀਆਂ ਕੱਢਦੇ ਨੇ, ਚੀਲਡ ਭੂੰਡੀਆਂ। ਲੈ ਬਈ, ਕਹਿੰਦੇ ਤੜਕਾ ਲੱਗਣ ਜਾ ਰਿਹਾ ਆ, ਆਉਂਦੀ ਆ ਆਵਾਜ਼। ਲੈ ਉਹ ਕੜਛੀ ਲਾਂਗਰੀ, ਕੜਛੀ ਮਾਰ ਜਾ
ਮਾਰੋ ਕਰਸੀ,
ਓਏ, ਇਹਨੂੰ ਲੱਖਣ ਨਹੀਂ ਹੈਗਾ ਬਾਈ, ਫੜ ਲਾ।
ਮਾਰ ਵੰਟੂ
ਬੰਟੀ, ਤੂੰ ਮਾਰ, ਤੂੰ ਮਾਰ।
ਲੱਖਾਂ ਨੂੰ ਕੀ ਸਾਲਾ ਉਹ ਚ ਮਰੱਦਾ ਡਿੱਗਿਆ ਪਿਆ
ਓਏ, ਉਹ ਨੀਚੇ ਰੋੜ ਦੇਗਾ, ਮਸਾ ਸਪੋਰਟ ਨਾ ਖੜਾਈ ਆ।
ਲੈ ਵੀ ਇਹਦਾ ਬਲੌਗ ਦਾ ਨਾਮ ਪਤਾ ਰੱਖਣਾ, ਦੇਖੋ ਮੀਟ ਕਿਵੇਂ ਬਣਾਈਦਾ ਹੈ ਬੰਟੀ।
ਮੀਂਹ ਤੇ ਮੀਂਹ ਦੀ ਵੀ ਲੈ ਕੇ ਆ ਬਾਰੇ।
ਹਾਂ, ਲੋਕੇਸ਼ਨ ਆ ਫੜੀ, ਆ ਫੜੀ। ਉਹ ਭੈਣ ਦਾ ਯਾਰ ਝੂਠੇ ਨਗਰ ਮੱਥਾ ਟੇਕਣਾ।
ਮੱਥੇ ਨੂੰ ਕੀ ਤੂੰ ਸਾਲਾ ਬੰਦ ਕਰ
ਆ ਭੈਣ ਦੇ ਮੱਥੇ ਤੇ ਪਿੱਛੇ ਬੈਠੇ ਆ।
ਕਹਿੰਦੇ ਮੇਰੇ ਵੀਰੇ ਮੀਂਹ ਬਹੁਤ ਪੈ ਰਿਹਾ ਬਾਹਰ, ਆ ਦੇਖੋ ਤੁਸੀਂ ਦੇਖ ਸਕਦੇ ਹੋ ਬੱਦਲੇ ਬੱਦਲ ਬੱਦਲੇ ਬੱਦਲ। ਤੇ ਵੀਰੋ ਤੜਕਾ ਲੱਗ ਗਿਆ। ਆ ਸੁੱਖਣ ਨੇ ਰੇਤਾ ਪਾਤਾ ਮੇਰੇ ਵਿੱਚ ਮਾੜਾ ਜਿਹਾ।
ਆਹੋ ਪਾਤਾ ਭੈਣ ਦਾ ਸਾਫ ਦੀਆ।
ਕਹਿੰਦੇ ਬੱਕਰਾ ਖਾਵਾਂਗੇ।
ਉਹ ਉੱਪਰ ਨਾ ਸਿਰ ਮਾਰੇ ਚੰਗਾ।
ਆਹ ਦਰਸ਼ਕ ਨਾ ਪਲੇਅਰ ਨਾ ਸਪੇਅਰ, ਇਹ ਸਾਰੇ ਨਾਲ ਯੋਗਦਾਨ ਪਾ ਰਹੇ ਨੇ ਦੇਖਣ ਵਾਸਤੇ ਵੀ ਕਿਵੇਂ ਬਣਦਾ।
ਉਹ ਤਾਂ ਅੱਗ ਸੇਕਣ ਆਇਆ, ਮੀਂਹ ਪੈ ਰਿਹਾ ਹੈਗਾ।
ਇਹਨਾਂ ਨੇ ਕੁੱਕੜੀਆਂ ਭੁੰਨਣੀਆਂ ਨੇ ਨਾ ਓਏ, ਇਹ ਅੱਗ ਦੇ ਰਹੇ ਜਦੋਂ ਬੇਲੀ ਆਹ ਫਿਰਦੇ ਨੇ ਕੁੱਕੜੀਆਂ।
ਹਾਂ, ਉਹ ਭੁੰਨਾਂਗੇ, ਉਹ ਫਿਰਦੀ ਹੈ ਜਿਹੜੀ ਦੇ
ਲੈ ਬਾਈ
ਚੰਗਾ ਮਿਰਚਾਂ ਨਾ ਖਾ ਜਾਣ ਤੇਰੀਆਂ।
ਬਣਨ ਵਾਲੀ ਆ, ਸੇਕ ਜਲੇ ਵੀ ਖੜ ਕੇ ਸਵਾਦ ਆਉਂਦਾ ਓਏ।
ਗੱਡੀ ਆਏ
ਕਹਿੰਦੇ ਮੇਰੇ ਵੀਰੋ ਤੜਕਾ ਪੂਰਾ ਅੱਗ ਨਾਲ ਅੱਗ ਲੱਗ ਰਹੀ ਆ। ਹਾਂ
ਲੈ ਉਹਦੀ ਧਰ ਦਾਂਗੇ ਆਪਾਂ ਇਕੱਠੇ ਕਰਕੇ ਤਾਂ।
ਕੈਮਰੇ ਤੇ ਹੋ ਗਿਆ ਕਹਿੰਦੇ ਮੇਰੇ ਵੀਰੋ,
ਸਪੇਅਰ ਬੰਦੇ ਖੜੇ ਨੇ।
ਲੈ
ਭਾਫ ਲੱਗ ਗਈ ਕੈਮਰੇ ਨੂੰ। ਐ ਮੇਰੇ ਵੀਰੋ ਕਹਿੰਦੇ ਆਏ ਆਏ ਹਾਏ ਆਏ ਹਾਏ, ਕਹਿੰਦੇ ਮੀਂਹ ਨੇ ਸਾਡਾ ਕੰਮ ਖਰਾਬ ਕਰਤਾ, ਤਾਂ ਵਿਆਹ ਤੋਂ ਹੀ ਭੈੜਾ ਕੰਮ ਹੋਇਆ ਪਿਆ ਐ ਓਏ।
ਠੀਕ ਨਾ ਲਵਾ ਫਿਰ ਭੈਣ ਦੇ ਦੋ ਵਾਰ
ਹੈਗਾ ਕੀ ਵਿਆਹ ਤੋਂ ਹੀ ਭੈੜਾ ਕੰਮ ਹੋਇਆ ਪਿਆ ਕੜਾਹੀ ਚੜਨ ਵਾਲੇ ਤੋਂ।
ਹਲੇ ਆ ਇਹਨੂੰ ਤੇਰੀ ਕੜਾਹੀ ਜਿਹੀ ਰੱਖੀ ਥੱਲੇ ਲੱਗ
ਏ ਮਸਾਲਾ ਲੱਗ ਜੀ ਥੱਲੇ। ਗਾਇਸ ਉਹ ਦੂਜੇ ਲੋਟ ਬਣਾ, ਸਿੱਧੇ ਲੋਟਾ, ਸਿੱਧੇ ਲੋਟ ਬਣਾ, ਸਿੱਧੇ ਲੋਟ।
ਇਹ ਮਟਨ ਮਟਨ ਚਲੇਗਾ, Mutton mutton.
ਲੈ ਮਿੱਤਰੋ ਕਹਿੰਦੇ ਅਸੀਂ ਬਣਾਉਣ ਲੱਗੇ ਆ।
ਮੁਰਗਾ ਚੋਰ ਚੋਰੀ ਮੁਰਗਾ ਕਰਿਆ ਸੀ, ਬੱਕਰਾ ਭੈਣ ਚੋਦ ਰੱਖਿਆ ਸੋਨੇ ਦਾ। ये देखो गाइस, इधर बहुत बारिश हो रही है, इसीलिए हमने टेंट लगाया है। देखो इधर हमारा डॉगी है, ये मुर्गा है। इधर बारिश हो रही है, इधर मुर्गा बन रहा है। ਜਿਹੜੇ ਜੀਨਸ ਸਟਰੋਂਗ ਹੁੰਦੇ ਨੇ, ਦਾੜੀ ਛੇਤੀ ਆਉਂਦੇ।
ਚੱਲ ਮੈਂ ਉਹਨੂੰ ਮੈਂ ਲਾਉਣਾ
ਜੀਨਸ ਸਾਡੇ ਸਟਰੋਂਗ ਨੇ, ਸਾਨੂੰ ਬਿਮਾਰੀ ਛੇਤੀ ਕੋਈ ਲੱਗਦੀ ਨਹੀਂ ਆ। ਤੇਰੇ ਵਰਗੇ ਨੂੰ ਆ ਮੀਂਹ ਚ ਜੇ ਹੁਣ ਭਿੱਜ ਗਿਆ ਉਹਦੇ ਦੂਏ ਦਿਨ ਬਿਮਾਰ
ਫੋਨ ਵਾਲੀ ਦੁਕਾਨ ਆ ਮੈਂ।
ਤੇਰੇ ਵਰਗੇ ਦੇ ਛੋਟੀ ਤੇਰੇ ਵਰਗੇ ਦੀ ਛੋਟੀ ਮੋਟੀ ਨਹੀਂ ਨਾ, ਵੱਡੀਆਂ ਬਿਮਾਰੀਆਂ ਲੱਗਦੀਆਂ ਨੇ।
ਹੋ ਹੁੰਨਾ ਕਿ ਨਹੀਂ ਹੁੰਨਾ ਕਿ ਨਹੀਂ? ਉਹ ਤਾਂ ਫਿਰ ਸਾਡੀ ਤਾਕਤ ਆ ਨਾ ਕੀ, ਅਸੀਂ ਵੱਡੀਆਂ ਬਿਮਾਰੀਆਂ ਝੱਲ ਲੈਂਦੇ ਆ, ਤੁਸੀਂ ਸਾਲੇ ਛੋਟੇ ਢੋਰ ਹੋ ਜਾਂਦੇ ਹੋ।
ਆਹੋ ਤਾਕਤ ਆ। ਨਾ ਬਾਈ, ਸਾਨੂੰ ਬਿਮਾਰੀਆਂ।
ਮਿੱਤਰੋ ਲੈ ਕਹਿੰਦੇ ਤੇ ਤਾਂ ਤੜਕੇ ਤੇ ਤੜਕਾ ਚੱਲ ਰਿਹਾ ਸਾਡਾ, ਹਲਵਾਈ ਗੱਗੀ ਹਲਵਾਈ ਆਇਆ ਹੋਇਆ ਆ। ਤੇ ਮੇਰੇ ਵੀਰੋ ਕਹਿੰਦੇ ਆਹ ਦੇਖੋ ਇੱਧਰ ਆ ਹੀ ਬੈਠੇ ਨੇ ਸਾਈਡ ਤੇ, ਇਹ ਕੰਨਾਂ ਨੂੰ ਫੋਨ ਲਾਈ।
ਓਏ ਮੀਂਹ ਚ ਆਹੀ ਸੇਕਣ ਆ ਗਏ।
ਆਹ ਆ ਕੁੱਕੜੀਆਂ ਖਾਣ ਵਾਲਾ ਬੰਦਾ ਇਹ ਸਾਡੇ ਦੇਖ ਰਿਹਾ ਪ੍ਰੋਗਰਾਮ ਕੀ ਚੱਲ ਰਿਹਾ ਤੇ ਹਾਂ
ਮੈਂ ਤਾਂ ਬਈ ਕੁੱਕੜੀਆਂ ਖਾਣ ਆਇਆ, ਇਹਨਾਂ ਦਾ ਬੈਠਾ ਇਹ
ਬਾਬਾ ਜਿਹੜੀ ਮਨ
ਕੀ ਪ੍ਰੋਗਰਾਮ
ਆਪਦਾ ਆਪ ਕਰੀ ਜਾਣਗੇ।
ਪੈਰਾਂ ਦੀ ਸ਼ਾਪ ਆ ਨਾ, ਉਹਦੇ ਨਾਲ ਲੱਗ।
ਚੱਲ ਰਿਹਾ ਬਈ। ਕਹਿੰਦੇ ਮੇਰੇ ਵੀਰੋ
ਤੂੰ
ਜਵਾਨ ਦਬਦੇ ਨਹੀਂ ਹੈਗੇ, ਮੀਂਹ ਜਿੰਨਾ ਮਰਜ਼ੀ ਆ ਜਾਏ। ਹੈਗਾ ਕੀ ਓਏ, ਹੈਗਾ ਕੀ ਇਧਰ ਕੀ ਜਵਾਨ ਦਬਦੇ ਨਹੀਂ, ਮੀਂਹ ਜਿੰਨਾ ਮਰਜ਼ੀ ਆ ਜਾਏ। ਮੀਂਹ ਪੈਣ ਲੱਗ ਰਿਹਾ ਬਾਹਰ ਬਹੁਤ ਜ਼ਿਆਦਾ। ਆ ਸਾਡਾ ਜੁਗਾੜ ਲਾਇਆ ਹੋਇਆ ਅੱਜ ਆ ਇੱਥੇ, ਬੱਕਰਾ ਖਾ ਕੇ ਜਾਣਾ, ਕੁਛ ਹੋ ਗਿਆ ਨਾ ਉਹਨੇ ਕੁਛ ਹੋ ਜੇ ਕੁਛ ਹੋ ਜੇ।
ਖਾ ਕੇ ਜਾਣਾ ਅੱਜ ਤਾਂ।
ਆ ਦੇਖੋ ਪਾਣੀ ਪੀ ਰਿਹਾ। ਮੀਂਹ ਬਹੁਤ ਤੇਜ਼ ਪੈ ਰਿਹਾ ਬਾਹਰ। ਓਏ ਜਵਾਨ ਕਹਿੰਦੇ ਮੇਰੇ ਵੀਰੋ ਹੋਰ ਆ ਗਿਆ, ਪਾਥੀਆਂ ਦੀ ਸੇਵਾ ਲਾਉਂਦਾ ਫਿਰਦਾ ਇਹ।
ਪਾਥੀਆਂ ਦੀ ਸੇਵਾ। ਲੈ ਫੜੋ
ਇਹ ਸੇਵਾ ਪੂਰੀ ਕਰਦਾ, ਦਿਲ ਦਿਲ ਪੂਰਾ ਲਾ ਕੇ ਸੇਵਾ ਕਰਦਾ।
ਕਾਗਜ਼, ਕਾਗਜ਼ ਲਿਆ ਮੇਰਾ।
ਪਾਥੀਆਂ ਪਾਥੀਆਂ ਮੇਰੇ ਵੀਰੋ। ਪਰ ਇਹ ਬੰਦੇ ਨੇ ਖਾਣਾ ਪੀਣਾ ਕੁਛ ਹੈ ਨਹੀਂ, ਪਰ ਤਾਂ ਵੀ ਸੇਵਾ ਪੂਰੀ ਨਿਭਾ ਰਿਹਾ ਹਨਾ ਓਏ। ਚੱਲ ਇਹਨੂੰ ਤਰੀ ਨਾਲ ਰੋਟੀ ਖਵਾਵਾਂਗੇ ਅੱਜ, ਤਗੜਾ ਕਰ ਦੇਣਾ ਤਗੜਾ।
ਓਏ ਮੈਂ ਕਾਗਜ਼ ਲਿਆ, ਉੱਥੇ ਪਿਆ ਇੱਕ।
ਕਿੱਥੇ ਪਿਆ?
ਮੇਰੀ ਮੰਮੀ ਕਹਿੰਦੀ ਘਰ ਐ ਚੱਕ ਲਿਆ।
ਪਿਆ ਚੱਕ ਲੈ, ਪਾ ਦਾਂਗੇ ਤੇ ਲੈ ਜਾ ਓਏ,
ਚੱਕ ਲੈ ਜੇ ਪਿਆ। ਇਹਨੂੰ ਲੈ ਯਾਰ ਆਮਣੇ ਨੂੰ।
ਇਹ ਨਹੀਂ ਤੁਰਦਾ।
ਵਗ ਜਾਏਗਾ।
ਜ਼ਿਆਦਾ ਰਹਿ ਛਾਤਰੀ ਤੇ ਮੈਂ ਚੱਲਾ ਉਹਦੀ ਨਾਲ।
ਇਹਦਾ ਜਵਾਬ ਦਿੰਦਾ ਬਈ ਹਰੇਕ ਗੱਲ ਤੇ ਨੰਨਾ ਨੰਨਾ, ਇਹਦਾ ਨਾਮ ਨੰਨਾ, ਇਹਦਾ ਨਾਮ ਨੰਨਾ ਰੱਖੀ ਹੈਗਾ ਕੀ ਓਏ?
ਮੇਰਾ ਨਾਮ ਹੀ ਨਹੀਂ ਹੈਗਾ। ਕੀ ਕਰ ਲਈ ਪੂਰੀ ਗਿਆਰਾਂ ਵਜੇ।
ਲੈ ਬਈ ਕਹਿੰਦੇ ਮੇਰੇ ਵੀਰੋ, ਤੰਬੂ ਤੇ ਤੰਬੂ, ਤੰਬੂ ਤੇ ਤੰਬੂ, ਗਾਡਰ ਖੇੜੇ ਤੰਬੂ।
ਦੇਖੋ ਕਿੰਨਾ ਕਰ ਗਿਆ ਪਾਣੀ ਦਾ।
ਆ ਦੇਖੋ,
ਉਹ ਉਰਾਂ ਦਿਖਾ ਯਾਰ ਤੰਬੂ।
ਲੈ ਵੀ ਦੇਖੋ ਕਹਿੰਦਾ ਕੀ ਬਣ ਗਿਆ।
ਇਹਦਾ ਪਾਣੀ ਦੇ ਕਿੰਨਾ ਕਰ ਗਿਆ।
ਪਾਣੀ ਤਾਂ ਹੁਣ ਸੁੱਕ ਗਿਆ,
ਹੋਰ ਪਾਉਣਾ ਫਿਰ?
ਹੋਰ ਕੀ ਪਾਉਣਾ, ਇਹਨੂੰ ਬੰਦ ਕਰ ਰਜਾ।
ਪਾਣੀ ਹੋਰ ਪਾ ਲਓ।
ਮਾਮੇ ਨੇ ਆ ਵੀ ਖੋਲ ਯਾਰ ਡੰਡਾ ਜਿਹਾ ਜਿਹੜਾ ਆਹ ਸਰੀਆ ਖੋਲ ਦੇ।
ਆਹ ਕੌਲਾ ਜਿਹਾ ਭਰ ਕੇ ਲਿਆ ਤੂੰ ਜਾਂ ਤੂੰ ਛਤਰੀ ਲੈ ਕੇ
ਖੋਲਦੇ ਖੋਲਦੇ
ਉਹ ਆ ਸੈੱਟ
ਆ ਛਤਰੀ ਲੈ ਕੇ।
ਲੈ ਬਈ ਕਹਿੰਦੇ ਨੇਚਰ ਨਾਲ ਭਾਂਡੇ ਧੋਂਦੇ ਆ, ਦੇਖੋ ਲੈ। ਪਾਣੀ ਦਾ ਸਾਡੇ ਲਈ ਕੋਈ ਪ੍ਰਬੰਧ ਨਹੀਂ ਹੈਗਾ ਕੀ,
ਕੁਦਰਤੀ ਪਾਣੀ।
ਕੁਦਰਤੀ ਪਾਣੀ।
ਫਿਰ ਲਾ ਲਓ ਇਹਨੂੰ ਥੱਲੇ ਫਿਰ।
ਸਾਡੀਆਂ ਤਾਂ ਨਾਸਾਂ ਬੰਦ ਹੋ ਗਈਆਂ ਸਾਲੀਆਂ। ਆ ਦੇਖੋ ਚਮਚੇ ਭਾਂਡੇ, ਫੜੋ ਚਮਚਾ। ਲੈ ਕਹਿੰਦੇ ਆ
ਲੈ ਛੱਡ ਦੇ ਹੁਣ ਮੁਝੇ।
ਆਪਦਾ ਕੌਲਾ ਧੋ ਲਿਆ ਤੂੰ?
ਫੜਦਾ, ਦੋਏ ਫੜਦਾ।
ਆਪਦਾ ਕੌਲਾ ਧੋ ਲਿਆ?
ਆ ਦੇਖ ਤੂੰ ਤੇ ਦੋਵੇਂ
ਮੈਂ ਵੀ ਕਹਿੰਦੇ ਕਹਿੰਦੇ ਸਾਰਾ ਕੁਝ ਹੋ ਗਿਆ, ਬਣਨ ਵਾਲਾ ਬਸ ਕੁਕੜੂ। ਜੇ ਉਹ ਬਣ ਗਿਆ ਤੁਹਾਨੂੰ ਖਾ ਕੇ ਦਿਖਾਵਾਂਗੇ। ਆਹੋ ਪਾਣੀ ਕਿਵੇਂ ਚੱਲ ਰਿਹਾ, ਤਰੇੜ ਤਰੇ। ਕਹਿੰਦੇ ਬਣ ਗਿਆ, ਬਣ ਪੈਣ ਲੱਗ ਗਿਆ ਭਾਂਡਿਆਂ 'ਚ।
ਤੇਰੇ ਕੋਲ ਹੀ ਕਰੇ।
ਮੋਹ ਤੇ ਨਾ ਲਾ ਦਿਓ ਉਂਗਲ ਜੀ ਤੇ ਮੇਰੀ ਤੇ।
ਬਸ ਹੋਰ ਨਹੀਂ ਕਿਸੇ ਕੜਛੀ ਆ।
ਇੱਕ ਇੱਕ ਕੜਛੀ ਦੇ ਰਿਹਾ ਬਾਈ ਬੰਦਾ ਕਹਿੰਦੇ ਸਾਡਾ ਵਾਲੇ। ਨਾਲੇ ਚੈੱਕ ਕਰਨ ਵਾਸਤੇ ਪਾਇਆ ਹਨਾ।
ਆਇਆ ਹੈ ਤੱਤੀ ਤੱਤੀ ਲਾਦੀ ਗੁੱਠੇ ਤੇ ਓਏ।
ਲਾ ਤਰੀ ਪਾਵਾਂ ਹੋਰ।
ਯਾਰ ਦੇਖੋ ਕਿ ਨਿਕਲਦਾ ਧੂਆਂ, ਆਹ ਜਿਹੜਾ ਸਵਾਦ ਆ ਨਾ। ਵਾਢੀ ਤਰੀ ਖਾਣੀ ਤਰੀ
ਓਏ ਉੱਪਰ ਕੜੋਲੀ ਨਾ
ਨਾ ਬਈ,
ਐ ਓਏ,
ਮੋਟਿਆ।
ਮੈਂ ਤਾਂ ਖਾਂਦਾ ਨਹੀਂ।
ਤਰੀ ਪੀ ਲੈ, ਉਸ ਨਹੀਂ ਹੁੰਦਾ। ਲੈ ਮੇਰੇ ਵੀਰੋ ਕਹਿੰਦੇ ਅੱਗ ਬੁਝ ਗਈ ਆ, ਬੰਦਾ ਵਿਚਾਰਾ ਹੈਗਾ ਮਾਰ ਕੇ ਆਹ ਬਚਾਤੀ। ਕਾਮਯਾਬ ਆ ਕਾਮਯਾਬ ਸਾਡਾ ਚੋਬਰ। ਕਿੰਨਾ ਟਾਈਮ ਹੋ ਗਿਆ ਵਾਢੀ?
ਟਾਈਮ ਸੱਤ ਵਜੇ,
ਸੱਤ ਵੱਜ ਗਏ, ਪੰਜ ਵਜੇ ਦਾ, ਪੰਜ ਵਜੇ ਦਾ ਧਰਿਆ, ਸੱਤ ਵੱਜ
ਹੁਣ ਤੱਕ ਇਹੀ ਕੰਮ ਕਰਿਆ,
ਦੋ ਘੰਟੇ ਹੋ ਗਏ।
ਗਏ,
ਹੁਣ ਤੱਕ ਇਹੀ ਕੰਮ ਕਰਿਆ ਅੱਗ ਮਚਾਉਣ ਦੀ।
ਹੋਰ
ਦੋ ਘੰਟੇ ਹੋ ਗਏ, ਹਲੇ ਤੱਕ ਨਹੀਂ ਰਿੱਝਿਆ। ਇਹ ਕਿਵੇਂ ਰਿੱਝੂਗਾ ਕੀ ਹੈ ਓਏ?
ਇਹ ਦਾਰੂ ਲਿਆਓ ਥੋੜੀ ਜਿਹੀ ਵਿੱਚ ਫਿਰ।
ਫੇਰ ਪਾਉਣੀ ਹੋਊ, ਫੇਰ ਰਿੱਝੂਗਾ ਇਹ।
ਆ ਹੈਗਾ ਤਾਂ ਹੈਗਾ ਸੌ ਰੁਪਿਆ ਪਊਆ ਲੈ ਲਾ।
ਸ਼ਰਾਬੀ ਸ਼ਰਾ
ਮੈਂ ਕਹੀ ਨਾ ਤੇਲ ਪਾ ਕੇ ਪੱਤਣਾ ਜਾਣਾ ਗੱਲ।
ਸ਼ਰਾਬੀ ਕਰ।
ਮਤਾ
ਲੈ ਬਈ ਬਣ ਗਿਆ ਕਹਿੰਦੇ ਮੁਰਗਾ, ਉਹ ਬੱਕਰਾ। ਕਹਿੰਦੇ ਮਖਾਨ ਲੱਗ ਰਹੇ ਨੇ ਪਾਰਟੀ ਆ ਦੇ ਆ ਬੈਠੀ ਸਾਡੀ ਪਾਰਟੀ।
ਪੂਰਾ ਕਰ।
ਲੈ ਬਾਈ ਕਹਿੰਦੇ ਬਣ ਗਿਆ ਇਹ। ਉਹ ਡਿੱਗੀ ਉਹ ਚਰਬੀ ਜੀ,
ਦਾ ਹੋਰ ਪਾਵਾਂ ਤਰੀ ਮੈਂ ਹੁਣੇ ਤੈਨੂੰ ਤਰੀ ਨਹੀਂ
ਹਾਂ ਤਰੀ ਪਾ ਜਦ ਦਿਨ ਠੰਡਾ ਹੋ ਜੂ ਉਦੋਂ ਤਰੀ ਪੀ ਲਓ।
ਤਰੀ ਪਾ ਦੇ। ਬਸ ਬਸ ਬਸ, ਪੂਰਾ ਗਾੜਾ ਗਾੜਾ ਬਣਿਆ ਕਹਿੰਦੇ। ਆ ਦੇਖੋ ਆ ਬੈਠਿਆ ਹਲਵਾਈ ਸਾਡਾ, ਆ ਕਾ ਬੈਠਾ, ਉਹ ਬੈਠਿਆ।
ਚਾਚਾ ਕੀ ਦੇ ਦੇ
ਲੈ ਵੀ ਮਿੱਤਰੋ, ਸਾਡਾ ਇੱਥੋਂ ਨਿਬੜ ਗਿਆ ਕੰਮ। ਹੁਣ ਆ ਥੋੜਾ ਮੋਟਾ ਮਾਲ ਰਹਿ ਗਿਆ ਘਰੇ ਆਪਦੇ ਆਪਦੇ ਹਨਾ, ਇਹ ਆਪਦੇ ਆਪਦੇ ਘਰੇ ਰੋਟੀ ਨਾਲ ਸਵਾਦ ਪੂਰਾ ਬਣਿਆ।
ਘਰੇ ਖਾਵਾਂਗੇ ਬਾਈ।
ਟੇਸਟੀ ਆ ਕੰਮ।
ਪੂਰਾ ਸਵਾਦ ਬਣਿਆ, ਟੇਸਟੀ ਆ। ਉਹ ਪਿਆ ਕੁੱਕਰ, ਕੁੱਕਰ ਲਾ ਲਿਆ। ਚੱਲ ਚੱਲੀਏ ਆਪਾਂ। ਕੁੱਤਾ ਕੁੱਤਾ ਖੋਲ ਲਈਏ, ਕੁੱਤਾ
ਇਹਨੂੰ ਇਹ ਰਹਿਣ ਦੇ ਬੰਬੂ।
ਟਾਈਗਰ ਖੋਲ ਲਈਏ ਆਪਾਂ, ਲੈ ਕੇ ਚੱਲਦੇ। ਮੇਰੇ ਉੱਤੇ ਕਰ ਲਾ, ਆ ਚੱਲੀਏ ਤੇ।
ਓਏ ਤੂੰ ਭਿੱਜਿਆ ਦਾ ਪਿਆ ਮਾਮਾ ਨੇ ਕਿਉਂ ਮੈਨੂੰ ਕਿਉਂ ਤੂੰ
ਉਹ ਮੋਬਾਈਲ ਭਿੱਜ ਰਿਹਾ।
ਉਹ ਕੀ ਗੱਲ ਆ ਬੰਟੀ?
ਤੰਗ ਕਰਦਾ ਹੈ?
ਉਰੇ ਆ।
ਉਹ ਖੋਲੋ ਬਈ, ਤੰਬੂ ਖੋਲੋ ਆਪਦਾ।
ਇੱਥੇ ਹਵਾ ਹੁਵਾ ਕੀ ਰਾਤ ਦੇ ਉੱਤੇ ਡਿੱਗ ਗਈ, ਮੱਤ ਮੁੱਤ ਨਾ ਹੋਵੇ ਤੇਰੇ ਗੱਲਾਂ ਪੈਣਗੀਆਂ ਨੇ।
ਤੂੰ ਫਿਰ ਦੇ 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 ਥੱਲੇ ਲਾ ਦੇ।
ਆਏ ਕਰ, ਆ ਭਾਂਡੇ ਚੱਕ ਲਿਆ ਤੂੰ ਯਾਰ, ਤਾਰ ਲੈਨੇ ਇਹ।
ਓਏ ਲਾ ਦੇ ਯਾਰ।
ਆ ਫੜੀ ਇਹਨੂੰ।
ਲੈ ਵੀ ਤਾਰ। ਤੇ ਅੱਜ ਦਾ ਬਲੌਗ ਇੱਥੇ ਹੀ ਸਮਾਪਤ ਆ ਬਾਈ। ਆਹ ਕੱਲਾ ਹੀ ਮਿਲੂਗਾ ਤੁਹਾਨੂੰ ਅੱਜ ਬਣਾਉਣ ਵਾਲਾ।